ਮੁੜ ਕੇ ਆ ਗਈ ਬੱਤੀ ਤੇ ਇੱਕ ਜਣਾ ਪੱਠੇ ਵਾਲੋ ਨਾਲੇ।
ਬੈਠੇ ਇੱਥੇ ਤੇ ਬੜੀਆਂ ਸਲਾਹਾਂ ਦੇਈ ਜਾਂਦੇ ਐ ਕਰਨਾ ਤੇ ਉਹ ਕਰਨਾ।
ਫਾਹੇ ਲੱਗਾ।
ਹਾਂ।
ਮੰਮਾ, ਪਾਣੀ ਇੱਧਰ ਲਿਆ।
ਫਾਹੇ ਲੱਗਣ ਦੀ ਗੱਲ ਹੁੰਦੀ?
ਹਾਂ, ਅਸੀਂ ਬੈਠੇ ਹਾਂ।
ਤੁਸੀਂ ਤੇ ਬੜੇ ਫਾਹੇ ਲੱਗੇ।
ਠੀਕ ਹੈ।
ਹਾਂ, ਤੇ ਕਿ- ਕਿੱਡਾ ਕੰਮ ਏ ਉਦੋਂ ਦੇ ਚਾਚਾ ਅਸੀਂ ਖਪੰਦੇ ਆ, ਅੱਜ ਤੂੰ ਆ ਗਿਆ।
ਇਹ ਹਲਕਾ ਆਇਆ ਵਾ ਰੋਟੀ ਨੂੰ ਮਰਨ ਡਿਆ ਤੇ ਮਰਨ ਚੱਲਿਆ ਤੇ ਰੋਟੀ ਗਣੋ।
ਹਾਂ।
ਇਹਨੇ ਕਿਹਦਾ ਬੱਚਾ ਬੁੱਚਾ ਨਿਆਣਾ ਚੱਬ ਜਾਣਾ ਹੀ ਇਹਨੇ।
ਹਾਂ।
ਲੜਾਈ ਕਰਨ ਡਿਆ ਮੇਰੇ ਨਾਲ।
ਕਿਉਂ?
ਤੇ ਮੈਨੇ ਰੋਟੀਆਂ ਨਹੀਂ ਆਈਆਂ, ਰੋਟੀਆਂ ਨਹੀਂ ਆਈਆਂ। ਮੈਂ ਕਿਹਾ ਘਰ ਤੈਨੂੰ ਪਰੌਂਠੇ ਦਿੰਦੇ ਘਰ ਦੇ।
ਆ, ਉਹਨੀਆਂ ਤੇ ਖਾ ਹੀ ਜਾਣੀਆਂ ਇਹਨੇ।
ਅੱਗੇ ਇਹਨੂੰ ਕਦੋਂ ਨਗਦ ਦੇ ਦਿੱਤੇ ਤੂੰ? ਹਾਂ।
ਕੀ ਲੱਭਾ ਜੋੜਾ ਸਾਈਡ ਤੇ ਖਲੋਤਾ ਕੀ?
ਰੁਕੋ ਜਰਾ।
ਡੱਬੇ ਦੇ ਛਿੱਤਰ ਵੱਜੇ ਜਾਂਦੇ।
ਲੱਭਾ।
ਵੱਜੇ ਆ।
ਲੱਭਾ ਘਰੋਂ ਲੜ ਕੇ ਆਇਆ, ਲੱਭੇ ਨੇ ਫੋਨ ਤੋੜਤਾ।
ਉਹ ਚੀਨੀਆਂ।
ਲੱਭੇ ਨੇ ਫੋਨ ਤੋੜਤਾ ਵਾ ਲੜ ਕੇ ਆਪਣੇ ਬਾਪੂ ਨਾਲ।
ਕਿੱਦਣ?
ਰਾਤ।
ਫੇਰ ਤੋੜਿਆ ਓਏ?
ਵੇਲਾ।
ਕੀ ਬਿਮਾਰੀ ਤੈਨੂੰ?
ਤੁਹਾਨੂੰ ਆ ਪਾਣੀ ਫੜਾਈ ਪਰਾਂ।
ਇਹ ਇਹ ਇਹੋ ਹੀ ਕੰਮ ਕਰਦਾ ਰਹਿੰਦਾ ਸਾਰੀ ਦਿਹਾੜੀ।
ਓਏ, ਏਦਾਂ ਨਹੀਂ ਕਰੀਦਾ ਹੁੰਦਾ।
ਕਦੀ ਕਦੀ ਕਿਤੇ ਲੜ ਪੈਂਦਾ, ਕਦੀ ਕਿਤੇ।
ਇਹਨੂੰ ਆ ਛਿੱਤਰਾਂ ਦੀ ਘਾਟ ਮਾਰਦਾ ਨਹੀਂ ਕੋਈ।
ਆਹ ਮੈਂ ਧਾਰੇ ਧਾਰੇ ਨਾ ਮਾਰ ਲਿਆ ਕਰੀਏ ਆਪਾਂ ਰਲ ਕੇ।
ਇਹਨੂੰ ਆਪਣੇ ਘਰ ਰੱਖ ਤੇ ਇਹਨੂੰ ਬੰਨ ਉੱਥੇ ਰੱਸੇ ਨਾਲ, ਰੋਜ਼ ਸਵੇਰੇ ਤੇ ਸ਼ਾਮ ਨੂੰ ਪੰਜ ਪੰਜ ਛਿੱਤਰ ਮਾਰ।
ਇਹਦੀ ਕ- ਦਵਾਈ ਆ।
ਉਹ ਜਿਹੜੇ ਆਪੇ ਪੌੜੀਆਂ ਨਹੀਂ, ਉਹਨਾਂ ਬੰਨ ਇਹਨੂੰ।
ਆਹ। ਪੰਜ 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 ਛੇ ਤੇ ਸਵੇਰੇ ਪੰਜ
ਪੰਜ ਸਵੇਰੇ, ਪੰਜ ਸ਼ਾਮ।
ਪਾਣੀ ਹੋਰ ਪਾਣੀ।
ਦੁਪਹਿਰ ਨੂੰ?
ਰਾਜ ਪਾਣੀ ਹੋਰ।
ਦੁਪਹਿਰ ਨੂੰ ਦੋ ਮਾਰਤੇ।
ਦੁਪਹਿਰ, ਅੱਛਾ, ਦ- ਜਿਆਦੀ ਖੁਰਾਕ ਖੁਰਾਕ ਜਿਆਦੀ ਤੇਜ਼ ਕਿ ਨਹੀਂ?
ਨਹੀਂ ਨਹੀਂ, ਉਹ ਬੀ- ਕੈਪਸੂਲ ਬੀਕਾਸੂਲ ਜਿਹੜੇ ਹੁੰਦੇ ਨਾ, ਨਾਲ ਹੀ ਤਾਕਤ ਦੇਈ ਜਾਵੇ।
ਅੱਛਾ, ਗਰਮੀ ਵਾਲੇ।
ਆਹ, ਨਾਲ ਹੀ ਛਿੱਤਰ ਫੇਰੀ ਜਾਵੇ।
ਅ, ਨਾਲ ਹੀ ਤਾਕਤ ਦੀ ਇੱਕ ਗੋਲੀ ਦੇਈ ਜਾਵੇ।
ਆਹ।
ਹਾਂ, ਠੀਕ ਆ। ਤੇ ਚਾਚੇ ਨੂੰ?
ਚਾਚਾ ਤਾਂ ਭਗਤ ਆਦਮੀ ਆ। ਸਵੇਰ ਦਾ ਕਈ ਬਹੁਤ ਵਾਈ ਇਹਨੇ ਸਰਦਾਰ ਨੇ।
ਹੈਂ?
ਹੂੰ।
ਚਲੋ।
ਤੁਸੀਂ ਤਾਂ ਹੁਣ ਐਸ ਪ੍ਰੈਸ ਦੀਆਂ ਕਰਨੀਆਂ ਮੁੰਡਿਆਂ ਨੇ।
ਹੂੰ। ਸਾਡ- ਅਸੀਂ ਸਾਡਾ ਕੰਮ ਹੀ ਆ, ਅਸੀਂ ਹੁਣ ਕੀ ਕਰ ਸਕਦੇ ਪਾਣੀ ਸਾਡਾ ਕੰਮ ਹੀ ਆ, ਅਸੀਂ ਹੁਣ ਆਪਣੀ ਮਰਜ਼ੀ ਨਾਲ ਕੰਮ ਕਰਨਾ ਅਸੀਂ।
ਇਹ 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 ਤਾਂ ਹੁਣ
ਨਹੀਂ ਬਸ।
ਅਸੀਂ ਮਰਜ਼ੀ ਨਾਲ ਕੰਮ ਕਰਨਾ ਵਾ ਅਸੀਂ।
ਮਰਜ਼ੀ ਝੜ ਜੂਗੀ ਜੋ ਤੇਰੇ ਡਾਂਗ ਦੋਵਾਂ ਨੂੰ ਫਰੀ ਇਕੱਠੀ।
ਅਸੀਂ ਆਪਣੀ ਸਾਨੂੰ ਸਾਨੂੰ ਸਰਕਾਰ ਨੇ ਅਧਿਕਾਰ ਦਿੱਤੇ ਆ ਵੀ ਤੁਸੀਂ ਜਿੰਨਾ ਤੁਹਾਡਾ ਜੀ ਕਰਦਾ ਓਨਾ ਕੰਮ ਕਰੋ।
ਉਹ ਪਾਣੀ।
ਉਹ ਖਲੋ ਜਾ, ਕਿਹਨੂੰ ਪਾਣੀ ਪੀਣਾ?
ਉਹ ਚਾਹ ਫੜਾਈ ਜੰਨਾ।
ਕਿੰਨੇ ਪਾਣੀ ਪੀਣਾ?
ਚਾਹ ਦੇ ਇਹਨਾਂ ਨੇ ਪੀਣੀ।
ਆਹੋ ਭਰਾ, ਚਾਹ ਫੜਾ ਉਹਨਾਂ ਨੂੰ।
ਉਹ ਫੜਾ ਯਾਰ।
ਤੂੰ ਪੀਣੀ ਨਹੀਂ ਆ?
ਤੇਰੇ ਸੁਰ ਸੋਚ ਟਿਕਾਣੇ ਹੈਗੀ ਆ।
ਆ ਤੇ ਵੀ ਚਾਹ ਦੇਣੀ ਨਹੀਂ।
ਉਹ ਛਿਟਕਾਣੇ।
ਪਾ- ਨਹੀਂ ਪਾਣੀ ਪੀ
ਨਹੀਂ ਮੈਂ ਤੇਰੇ ਮਤਲਬ ਹੈਗੀ ਟਿਕਾਣੇ।
ਅਸੀਂ ਤੇ ਗਲਾਸੀ
ਗਲਾਸੀ ਫੜਾ ਚਾਹ।
ਆ ਬੂੰਦੀ ਮਰਲਾ।
ਗਲਾਸੀ 'ਚ ਪਾਣੀ ਕੱਢ ਲਓ ਤੇ ਬਾਲਟੀ ਦੇ ਦਿਓ।
ਆਹ ਇੱਥੇ ਹੁੰਦੀ ਘਰ।
ਜੀ।
ਘਰ ਵਾਲੀ ਪਛਾਣਦੀ ਆ।
ਜੀ ਹਿਸਾਬ ਨਾਲ ਚਾਚਾ ਦੱਸਣ ਦਿਆ ਬਾਬਾ ਹਿੰਦੀ ਲੱਗਦਾ।
ਮੈਂ ਤਾਂ ਕਹਿੰਦਾ ਭਰਾ ਦੇ ਦਿਨ ਹੀ ਕੱਟਣ ਡਿਆ ਜਾਪਦਾ ਮੈਨੂੰ।
ਆਵੇ ਬੰਬੀ ਦੇ ਕੋਠਾ ਪਾਇਆ ਇੱਥੇ ਦੇ ਦਈਏ।
ਇਹ ਜਿਹੜੀਆਂ ਬੀਬੀਆਂ ਉੱਡ ਉੱਡ ਪੈਂਦੀਆਂ, ਮਾੜੇ ਬੰਦੇ ਦਾ ਤਾਂ ਜੀਣਾ ਹਰਾਮ ਹੋ ਗਿਆ। ਕੰਮ ਤੋਂ ਬਾਹਰ ਹੋ ਗਿਆ ਕੰਮ।
ਚਾਚਾ ਲੈ ਆ ਜਿਹੜਾ ਬੈਗ ਲਿਆਉਣਾ ਕਿ ਦੋ ਲੀੜੇ ਲਿਆਉਣੇ ਆ ਕੋਈ ਇੱਥੇ ਬੰਬੀ ਤੇ ਰੱਖ ਲਾ ਕੋਠੇ।
ਚੱਲ ਜਾ ਹਜ਼ੂਰ ਸਾਹਿਬ, ਮੈਂ ਤਾਂ ਕਹਿੰਦਾ ਜਿੱਦਾਂ ਤੋਂ।
ਆਹੋ।
ਉੱਥੇ ਜਾ ਕੇ ਵੇਖ ਏਸੀ ਲੱਗੇ, ਬਾਬਿਆਂ ਦੇ ਸੇਵਾ ਦੋ ਘੰਟੇ। ਮਾਮੀ ਸਾਡੀ ਕਿੱਡੀ ਸ਼ੋਕ ਸੁਖੀ ਜੀ ਵੇਖ ਲਾ।
ਹਾਂ।
ਸਾਡੀ ਮਾਮੀ ਨੂੰ ਅੱਠ ਸਾਲ ਹੋ ਗਏ ਆ ਗਈ ਨੂੰ।
ਅੱਡੋ ਅੱਡ ਮੁੰਡਿਆਂ ਦਾ ਤੇ ਆਪਣਾ ਅੱਡ।
ਬਾਬਿਆਂ ਨੇ ਕਮਰਾ ਦਿੱਤਾ ਤੇ ਉਹ ਸੇਵਾ ਕਰਦੀ ਉੱਥੇ ਸਵੇਰ ਤੜਕੇ ਉੱਠ ਕੇ ਲੋਹਾਂ।
ਹੂੰ। ਉਹਨੇ ਆ ਚਾਚੇ ਨੇ ਤੁਹਾਨੂੰ ਕ- ਕਰਤੀ ਟੀਚਰਾਂ ਦੇ ਤਿੰਨੀ ਥਾਈਂ ਥਾਂ ਬਣਾਇਆ, ਐਵੇਂ ਨਹੀਂ ਆ ਥਾਂ। ਤੂੰ ਚਾਚਾ ਥਾਂ ਜਦੋਂ ਜਦੋਂ ਉਹਨਾਂ ਨੇ
ਥਾਂ 'ਚ ਤੂੰ ਘੋੜੇ ਬੰਨਣੇ ਆ।
ਆ ਥਾਂ ਤੈਨੂੰ ਥੋੜਾ ਦੇਣਾ, ਤੈਨੂੰ ਉਹਨੇ ਇਹ ਥੋੜਾ ਦੇਣਾ ਚਾਚਾ ਵੀ ਵਾਲਾ ਇਹ।
ਖੁੱਡੇ ਤੇਰੇ ਛੇਕਣੇ ਉਹਨਾਂ ਵੇਲੇ ਵੇਲੇ। ਅੱਜ ਰਾਜੂ ਨਾ ਆ ਆ ਪੱਕੀ ਕਿਤੇ ਮਾਰਦੇ ਤਾਂ ਉਹ ਉੱਥੋਂ ਮੈਂ ਮੈਂ ਆਹੋ।
ਕੀ ਕਰਨਾ ਤੁਸੀਂ? ਪੈ ਤੁਸੀਂ ਵਿੱਚ ਪੈਰ ਮਾਰੀ ਜਾਂਦੇ, ਕੀ ਕੀ ਹੈ ਡਿਪਰੈਸ਼ਨ ਤੁਹਾਨੂੰ? ਹੈਂ? ਤੁਸੀਂ ਕਾਹਤੋਂ ਪੈਰ ਮਾਰੀ ਜਾਂਦੇ ਵਿੱਚ? ਮੈਂ ਕਹਿੰਦਾ
ਓਏ ਇਹਨੂੰ ਮੁੜ ਕੇ ਅੱਗ ਲਾਣੀ ਪਰ ਬੱਤੀ ਚੱਲ ਜਾਣੀ ਤੈਨੂੰ ਤਾਂ ਅੱਗ ਹੀ ਲੱਗੇ ਮੈਂ ਧੀ ਮਾਰੀ ਪਹਿਲਾਂ
ਉਹ ਨਾ ਨਾ ਨਾ।
ਤੂੰ ਇਹੋ ਗੱਲ ਤੇ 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 ਹੋਰ ਕੰਮ ਲਿਆ ਤੈਨੂੰ।
ਉਹ ਖਲਾ
ਜਾ ਫਿਰ ਤੂੰ ਲੱਗ ਪਤਾ ਨਹੀਂ।
ਕਾਹਤੋਂ ਮਾਰਦਾ ਕਾਹਤੋਂ ਹੈਂ?